ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸਿਗ ਮਸਕੀਨ ਹਣੀ ਦੱਸਦੇ ਪਏ ਐ ਕਿ ਸਿੱਖਾਂ ਨੇ ਹਮੇਸ਼ਾ ਦੂਸਰਿਆਂ ਦੀ ਆਜ਼ਾਦੀ ਵਾਸਤੇ ਕੁਰਬਾਨੀਆਂ ਦਿੱਤੀਆਂ ਜੰਗਾਂ ਲੜੀਆਂ ਆਪਣੀਆਂ ਜਾਨ ਦੀਆਂ ਨਜ਼ਰਾਨੇ ਪੇਸ਼ ਕੀਤੇ ਤੇ ਫਿਰ ਵੀ ਸਿੱਖਾਂ ਨੂੰ ਪੰਜਾਬ ਦੇ ਵਿੱਚ ਉਹਨਾਂ ਦੇ ਰਾਈਟ ਨਹੀਂ ਮਿਲਦੇ ਪਏ ਫਿਰ ਵੀ ਪੰਜਾਬ ਦੇ ਵਿੱਚ ਉਹਨਾਂ ਦਾ ਜੀਣਾ ਮੁਸ਼ਕਲ ਹੋਇਆ ਵਾ ਤੁਸੀਂ ਦੇਖ ਲਓ ਕਿ ਜਿਸ ਤਰ੍ਹਾਂ ਹੁਣ ਸਰਕਾਰ ਪੰਜਾਬ ਸਰਕਾਰੀ ਜਿਹੜੇ ਉਹਨਾਂ ਦੇ ਆਪਣੇ ਹੀ ਹੈ ਤੁਹਾਡੇ ਉਹ ਹੀ ਦੇਖ ਲਓ ਕਿਸ ਤਰ੍ਹਾਂ ਆਪਣੇ ਸਿੱਖ ਵੀਰਾਂ ਦੇ ਨਾਲ ਜ਼ੁਲਮ ਕਰਦੇ ਪਏ ਹੈ ਕਿਸ ਤਰ੍ਹਾਂ ਭਾਈ ਅਮਰਪਾਲ ਜਿਨ੍ਹਾਂ ਨੇ ਕਿ ਆਪਣੀ 2 ਸਾਲ ਐਨਐਸਏ ਖਤਮ ਕਰ ਲਈ ਹੈ ਉਹਦੀ ਸਜ਼ਾ ਭੁਗਤ ਲਈ ਹੈ ਤੇ ਹੁਣ ਇੱਕ ਹੋਰ ਸਾਲ ਉਹਨਾਂ ਤੇ ਐਨਐਸਏ ਦੀ ਸਜ਼ਾ ਲਾਉਂਦੇ ਪਏ ਹੈ ਕਿਸ ਤਰ੍ਹਾਂ ਆਪਣੇ ਹੀ ਆਪਣੇਆਂ ਦੀ ਜਣਾ ਵਡੰਦੇ ਹੈ ਤੇ ਅੱਜ ਗਿਆਨੀ ਸੰਸਿ ਮਸਕੀਨ ਹੋਣੀ ਇਸ ਦੇ ਬਾਰੇ ਦੱਸਦੇ ਪਏ ਆ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਫਿਰ ਕਰਨੇ ਇਸ ਤੇ ਗੱਲਬਾਤ ਬਤੋਂ ਸੇ ਸਿੱਖਾ ਆਪਣੇਆਂ ਨਾਲ ਵੈਸ ਕਮਾਲ ਦੀ ਗੱਲ ਪੰਜਾਬ ਦੇਸ਼ ਦਾ ਅੰਗ ਤੇ ਸਾਰੇ ਪ੍ਰਾਂਤਾਂ ਨੂੰ ਹਰ ਤਰੀਕੇ ਨਾਲ ਸੰਪੰਨ ਕਰਨ ਦੀ ਕੋਸ਼ਿਸ਼ ਕਰੋ ਪੰਜਾਬ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰੋ ਜੇ ਤੁਸੀਂ ਐਨਐਸਏ ਵੀ ਲਾਓ ਤੇ ਬਾਕੀ ਪ੍ਰਾਂਤਾਂ ਦੇ ਸਜ਼ਾਇਤ ਸਾਲ ਦੀ ਪੰਜਾਬ ਦੇ ਚ 2 ਸਾਲ ਦੀ ਇੱਥੇ 2 ਸਾਲ ਦੀ ਜਿਸ ਜਿਸ ਪ੍ਰਾਂਤ ਵਿੱਚ ਤੁਸੀਂ ਡੈਮ ਬਣਾਓ ਉਸ ਪ੍ਰਾਂਤ ਦੇ ਹਵਾਲੇ ਕਰ ਦਿਓ ਪਰ ਇੱਥੇ ਤੁਸੀਂ ਭਾਖੜਾ ਬਣਾਓ ਤੇ ਆਪਣਾ ਹੀ ਕੰਟਰੋਲ ਰੱਖੋ ਪੰਜਾਬ ਨੂੰ ਨਹੀਂ ਦੇਣਾ ਇਹ ਕਿਉਂ ਦਿੱਤਾ ਜਾਣਾ ਇਹਨੂੰ ਤੁਸੀਂ ਅੰਗ ਕਦੀ ਸਮਝਿਆ ਹੀ ਨਹੀਂ ਤੇ ਜਦ ਤੁਸੀਂ ਪੰਜਾਬ ਨੂੰ ਆਪਣਾ ਅੰਗ ਨਹੀਂ ਸਮਝਦੇ ਤੇ ਪੰਜਾਬ ਦੇ ਚ ਰਹਿਣ ਵਾਲਾ ਤੁਹਾਡਾ ਅੰਗ ਕਿਸ ਤਨਾ ਹੋਵੇਗਾ ਉਸ ਨੂੰ ਤੁਸੀਂ ਆਪਣਾ ਇੱਕ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਆਪਣੋਂ ਸੇ ਬਹਿਰ ਰੱਖਣਾ ਤੂੰ ਨੇ ਬੁੱਢੋਂ ਸੇ ਸਿੱਖਾ ਤੈਨੂੰ ਪਤਾ ਹੀ ਨਹੀਂ ਸਿੱਖ ਇਸ ਦੇਸ਼ ਦਾ ਜਿੰਨਾ ਆਪਣਾ ਹੈ ਹੋਰ ਕੋਈ ਆਪਣਾ ਨਹੀਂ ਇੱਥੇ ਤੇ ਪੁਰਾਣੇ ਬੰਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਇੱਥੇ ਤੇ ਖਿਮਾ ਕਰਨੀ ਭਗਤ ਸਿੰਘ ਜੈਸੇ ਸਿੱਖਾਂ ਵਿੱਚ ਪੈਦਾ ਹੋਏ ਜੋ ਦੇਸ਼ ਨੂੰ ਆਜ਼ਾਦ ਕਰਾਉਂਦੇ ਰਹੇ ਇੱਥੇ ਬ੍ਰਾਹਮਣਾਂ ਦੇ ਜੈ ਚੰਦ ਪੈਦਾ ਹੁੰਦੇ ਰਹੇ ਜੋ ਦੇਸ਼ ਨੂੰ ਗੁਲਾਮ ਕਰਦੇ ਰਹੇ ਇੱਥੇ ਇਤਿਹਾਸ ਹੈ ਸਾਹਮਣੇ ਇਤਿਹਾਸ ਹੈ ਸਾਡੇ ਵਿੱਚ ਤੁਸੀਂ ਇੱਕ ਤੇ ਜੈ ਚੰਦ ਪੈਦਾ ਕਰਕੇ ਦਿਖਾਓ ਇਤਿਹਾਸ ਪੜ੍ਹ ਕੇ ਵੇਖੋ ਪੁਰਾਣਾ ਜੈ ਚੰਦਾਂ ਦੀਆਂ ਡਾਰਾਂ ਦੀਆਂ ਡਾਰਾਂ ਲੱਗੀਆਂ ਪਈਆਂ ਨੇ ਨਾਂ ਵਿੱਚ ਅਥਾ ਅਨੰਤ ਤੇ ਕਮਾਲ ਦੀ ਗੱਲ ਆਪਣੋਂ ਸੇ ਬੈਰ ਰੱਖਣਾ ਇਕਬਾਲ ਕਹਿੰਦਾ ਬਈ ਮੈਂ ਇਸ ਦੇਸ਼ ਦਾ ਵਾਸੀ ਹਾਂ ਮੈਂ ਇਸ ਦੇਸ਼ ਦੇ ਚ ਰਹਿਣਾ ਇਸ ਦੇਸ਼ ਦੇ ਜਮਿਆ ਪਲਿਆ ਮੇਰੇ ਪਿਤਾ ਪਿਤਾਮਾ ਇਸ ਦੇਸ਼ ਦੇ ਪਰ ਆਪਣੋਂ ਸੇ ਬੈਰ ਰੱਖਣਾ ਤੂ ਨੋ ਦੋਨੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾਇਸ ਕੋ ਵੀ ਖੁਦਾ ਨੇ ਤਦ ਆਕੇ ਮੈਂ ਨੇ ਆਖਿਰ ਹੁਣ ਇਹ ਸ਼ਹਿਰ ਗੁਰੂ ਰਾਮਦਾਸ ਜੀ ਦਾ ਵਸਾਇਆ ਹੋਇਆ ਹੈ ਨਾ ਤੇ ਕਦਮ ਕਦਮ ਦੇ ਉਤੇ ਹਰ ਚੌਕ ਦੇ ਤੇ ਕੁਝ ਐਸੇ ਅੰਕਾਰ ਬਣਾਏ ਜਾਣ ਪਥਰਾਂ ਦੇ ਜਿੱਥੋਂ ਗੁਰੂ ਰਾਮਦਾਸ ਦੀ ਝਲਕ ਹਰ ਪਾਸੇ ਮਿਲੇ ਸ਼ਹਿਰ ਗੁਰੂ ਰਾਮਦਾਸ ਦਾ ਤੇ ਤੁਸੀਂ ਸਾਰੇ ਸ਼ਹਿਰ ਵਿੱਚ ਘੁੰਮ ਫਿਰੋ ਸਿਵਾਕਰਨੀ ਇਸ ਤਰ੍ਹਾਂ ਕੇ ਅੰਕਾਰ ਬਣਾਏ ਗਏ ਨੇ ਜਿਦੇ ਨਾਲ ਗੁਰੂ ਰਾਮਦਾਸ ਜੀ ਨੂੰ ਭੁੱਲ ਜਾਣ ਇਹ ਲੋਕੀ ਭੁੱਲ ਜਾਣ ਆਪਨੋਂ ਸੇ ਬਹਿਰ ਰੱਖਣਾ ਤੂੰ ਨੋ ਬੁਤੋਂ ਸੇ ਸਿੱਖਾ ਅੱਦੋ ਗਈ ਐਨਾ ਮੁਤਸ਼ੱਬ ਪਣਾ ਐਨੇ ਤੰਗ ਦੇ ਲਈ ਜੋ ਮੈਂ ਇਸ ਸ਼ਹਿਰ ਵਿੱਚ ਘੁੰਮ ਫਿਰ ਕੇ ਦੇਖਦਾ ਆਪਨੋਂ ਸੇ ਬਹਿਰ ਰੱਖਣਾ ਤੂੰ ਨੇ ਬੁਤੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾ ਇਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਿਰ ਦੈਰੋ ਹਰਮ ਕੋ ਛੋੜਾ ਵਾ ਇਸ ਕਾ ਆਵਾਜ਼ ਛੋੜਾ ਛੋੜੇ ਤੇਰੇ ਫਸਾਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਜਾਨ ਦੇ ਦਿੱਤੇ ਤਿਲਕ ਤੇ ਜਨੇਊ ਦੀ ਖਾਤਰ ਤੇ ਤਿਲਕ ਧਾਰੇ ਜਨੇਊ ਧਾਰੇ ਕਦੀ ਜੋ ਹੈ ਸਰੇ ਆਮ ਨਹੀਂ ਕਹਿੰਦਾ ਕਿ ਮੇਰਾ ਜਨੇਊ ਬਚਿਆ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿਹਰ ਦਾ ਸਦਕਾ ਬਖਸ਼ਿਸ਼ ਦਾ ਸਦਕਾ ਕੋਈ ਕਹਿੰਦਾ ਵੈਰੀ ਹੋ ਗਏ ਸੀਸ ਗੰਨੂ ਇੱਕ ਵਾਰ ਆਗੂ ਵੀ ਲਾਈ ਗਈ ਸੀ ਆਪਣੋਂ ਸੇ ਬੈਰ ਰੱਖਣਾ ਤੂੰ ਨੇ ਬਤੋਂ ਸੇ ਸਿੱਖਾ ਜੰਗੋ ਜਦਲ ਸਿਖਾਇਆ ਵਾਹਿਸ ਕੋ ਵੀ ਖੁਦਾ ਨੇ ਤੰਗ ਆ ਕੇ ਮੈਂ ਨੇ ਆਖਿਰ ਦੈਰੋ ਹਰਮ ਕੋ ਛੋੜਾ ਵਾਇਸ ਦਾ ਬਾਦ ਛੋੜਾ ਛੋੜੇ ਤੇਰੇ ਫਸਾਨੇ 25 ਐਤੀ 35 ਸਾਲ ਪਹਿਲੇ ਇਕਬਾਲ ਨੇ ਇਹ ਗੱਲ ਆਖੀ ਹੈ ਤੇ 600 ਸਾਲ ਪਹਿਲੇ ਕਬੀਰ ਕਹਿੰਦਾ ਹਮਰਾ ਝਗੜਾ ਰਹਾ ਨਾ ਕੋ ਪੰਡਤ ਮੂਲਾ ਛਾੜੇ ਦਿਓ ਭਾਉ ਇਹ ਬ੍ਰਾਹਮਣ ਦੇ ਇਕਬਾਲ ਦੇ ਟਾਈਮ ਇਤਨਾ ਕਠੋਰ ਸੀ ਤੇ ਕਬੀਰ ਦੇ ਵਕਤ ਵੀ ਇਤਨਾ ਕਠੋਰ ਸੀ ਤੇ ਜੇ ਕਬੀਰ ਦੇ ਵਕਤ ਇਤਨਾ ਕਠੋਰ ਸੀ ਤੇ ਮਹਾਤਮਾ ਬੁੱਧ ਦੇ ਵਕਤ ਵੀ ਇਤਨਾ ਕਠੋਰ ਸੀ ਕਦੇ ਉਸਨੇ ਬ੍ਰਾਹਮਣੀ ਨਿਜ਼ਾਮ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਆਖਿਆ ਨਹੀਂ ਇਹ ਕਠੋਰਤਾ ਮੈਨੂੰ ਕਬੂਲ ਨਹੀਂ ਇਹ ਮੈਨੂੰ ਜੋ ਹੈ ਪ੍ਰਵਾਨ ਨਹੀਂ ਤੋਂ ਬ੍ਰਾਹਮਣੀ ਨਿਜ਼ਾਮ ਦੀਆਂ ਧਜੀਆਂ ਉਡਾਈਆਂ ਮਹਾਤਮਾ ਬੁੱਧ ਨੇ ਤੇ ਪਤਾ ਹੈ ਬ੍ਰਾਹਮਣ ਚੋਂ ਕਿ ਕਠੋਰ ਤੇ ਸੀ ਸ਼ਸਤਰ ਲੈ ਕੇ ਆਇਆ 12 ਲੱਖ ਬੋਧ ਵਿਖਸ਼ੂ ਕਤਲ ਕਰ ਦਿੱਤੇ ਗਏ ਇਸ ਦੇਸ਼ ਤੇ ਬ੍ਰਾਹਮਣ ਦੇ ਇਸ਼ਾਰੇ ਨਾਲ ਸ਼ੰਕਰਾਚਾਰੀ ਦੇ ਇਸ਼ਾਰੇ ਇਤਿਹਾਸ ਪੜ੍ਹ ਕੇ ਤੇ ਦੇਖੋ ब्राह्मणी निजाम ਤੋਂ जद भी कोई बागी होया भाई ये निजाम सानू परवान नहीं। ਇਹ ਤੇ ਪੱਥਰ ਹੈ ਇਹਦੇ ਨਾਲ ਤੇ ਜਿਹੜਾ ਨੇੜੇ ਆਂਦਾ ਉਹਦਾ ਸਿਰ ਟੁੱਟਦਾ। ਇਹ ਤੇ ਪੱਥਰ ਹੈ ਪੱਥਰ ਸਾਨੂੰ ਕਬੂਲ ਨਹੀਂ। ਕੋਈ ਜਿੰਮਦਾ ਜਗਦਾ ਮਨੁੱਖ ਬੈਠਣਾ ਚਾਹੀਦਾ ਹੈ ਪੱਥਰ ਕਿਉਂ ਬੈਠਾ। ਪੱਥਰ ਤੇ ਦੇਸ਼ ਨਾਲ ਟਕਰਾਨਗੇ, ਦੇਸ਼ ਨੂੰ ਚਿਕਨਾ ਚੂਰ ਕਰਨਗੇ। ਤੋਂ 12 ਲੱਖ ਬੋਧ ਭਿਖਸ਼ੂ ਮੌਤ ਦੇ ਘਾਟ ਉਤਾਰ ਦਿੱਤੇ ਗਏ ਤੇ ਬਾਕੀ ਬੋਧ ਭਿਖਸ਼ੂ ਭੱਜ ਗਏ। ਬ੍ਰਾਹਮਣਾ ਨੇ ਦੇਸ਼ ਵਿੱਚ ਰਹਿਣ ਨਹੀਂ ਦਿੱਤਾ। ਟਿਕਣ ਨਹੀਂ ਦਿੱਤਾ। ਕਬੀਰ ਪੰਥੀ ਖੜੇ ਹੋਏ ਸੰ ਬ੍ਰਾਹਮਣਾ ਨੇ ਮਿਟਾ ਦਿੱਤੇ ਇਤਨੀ ਮੈਂ ਅਰਜ਼ ਕਰ ਦਿੱਤੀ। ਸਵਾਮੀ ਮਹਾਵੀਰ ਨੇ ਜੈਨ ਪੰਥ ਚਲਾਇਆ ਬ੍ਰਾਹਮਣਾ ਨੇ ਚਲਨ ਨਹੀਂ ਦਿੱਤਾ ਸਮੁੱਚੇ ਦੇਸ਼ ਦੇਚ 50 ਲੱਖ ਤੋਂ ਜ਼ਿਆਦਾ ਨਹੀਂ ਨੇ। ਸਵਾਮੀ ਮਹਾਵੀਰ ਵੀ ਬ੍ਰਾਹਮਣੀ ਮਤ ਤੋਂ ਇਨਕਾਰੀ ਹੋਏ। ਤੇ ਬ੍ਰਾਹਮਣ ਨੇ ਨਹੀਂ ਚਲਣ ਦਿੱਤਾ। 50 ਲੱਖ ਤੋਂ ਜ਼ਿਆਦਾ ਨਹੀਂ ਨੇ। ਹਾਲਾਂਕਿ ਜੈਨੀਆਂ ਦੇ 24 ਅਵਤਾਰ ਨੇ ਤੇ 24 ਅਵਤਾਰਾਂ ਦੀ ਤਪੱਸਿਆ ਮਿਹਨਤ ਖਿਮਾ ਕਰਨੀ 50 ਲੱਖ ਤੋਂ ਜ਼ਿਆਦਾ ਨਹੀਂ ਪੈਦਾ ਕਰ ਸਕੇ। ਬ੍ਰਾਹਮਣੀ ਨਿਜ਼ਾਮ ਦੀ ਰੁਕਾਵਟ ਔਰ ਹੋਰ ਵੀ ਮੈਂ ਅਰਜ਼ ਕਰਾਂ ਇੱਥੇ ਸਤਨਾਮੀ ਵੀ ਨਹੀਂ ਫੈਲ ਸਕੇ ਬਹੁਤ ਵੱਡਾ ਇਹ ਪੰਥ ਚੱਲਿਆ ਬਹੁਤ ਵੱਡੇ ਪੱਧਰ ਦਾ ਬ੍ਰਾਹਮਣੀ ਨਿਜ਼ਾਮ ਨੇ ਥਾਂ ਥਾਂ ਦੇ ਉੱਤੇ ਰੋਕਾ ਖੜੀਆਂ ਕਰਕੇ ਇਹਨੂੰ ਵੀ ਖਤਮ ਕੀਤਾ ਤੇ ਫਿਰ ਆਏ ਗੁਰੂ ਨਾਨਕ ਕਹਿਣ ਲਗੇ ਨਵੀਂ ਪੈਣਾ ਮੈਂ ਜਨੇਉ ਭਾਵੇਂ ਸਦੀਆਂ ਤੋਂ ਪਰੰਪਰਾ ਮੇਰੀ ਉਮਤ ਦੇ ਚਈਏ ਕਿ ਜਨੇਉ ਪਹਿਨਦੇ ਨੇ ਪਰ ਮੈਂ ਹੁਣ ਇਸ ਪਰੰਪਰਾ ਨੂੰ ਤੋੜਦਾ ਮੈਂ ਨਹੀਂ ਜਨੇਊ ਪਹਿਨਦਾ 9 ਸਾਲ ਦੇ ਗੁਰੂ ਨਾਨਕ ਹਿੱਲ ਗਿਆ ਬ੍ਰਾਹਮਣੀ ਸਮਾਜ ਹੈ ਤੇ 9 ਸਾਲ ਦਾ ਬੱਚਾ ਬਾਗੀ ਇਹ ਜਨੇਊ ਨਹੀਂ ਪਹਿਨਦਾ ਜੇ ਅੱਜ ਕਹਿੰਦਾ ਹੈ ਜਨੇਊ ਨਹੀਂ ਪਹਿਨਦਾ ਤੇ ਕੱਲ ਕਹੇਗਾ ਮੈਨੂੰ ਵੈਦਿਕ ਰੀਤੀ ਪ੍ਰਵਾਨ ਨਹੀਂ ਪਰਸੋ ਇਹ ਕਹੇਗਾ ਮੈਨੂੰ ਬ੍ਰਾਹਮਣੀ ਨਿਜ਼ਾਮ ਪ੍ਰਵਾਨ ਨਹੀਂ ਹੁਣੇ ਤੋ ਹੀ ਰੋਕਾਂ ਲਾਓ ਤੋ ਖਿਮਾ ਕਰਨੀ ਕਦਮ ਕਦਮ ਦਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਹੁਣ ਤੱਕ ਜੜਾ ਵਧਣ ਦੀ ਕੋਸ਼ਿਸ਼ ਕੀਤੀ ਗਈ ਪਰ ਮੈਂ ਇਹਨਾਂ ਬ੍ਰਾਹਮਣਾਂ ਨੂੰ ਆਖਦੇ ਹਾਂ ਇਹਨਾਂ ਜੜਾਂ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਲਾਡਲੇ ਆ ਨੇ ਆਪਣਾ ਖੂਨ ਪਾਇਆ ਖਿਮਾ ਕਰਨੀ ਇਹ ਜੜਾ ਨਹੀਂ ਵੜੀਆਂ ਜਾਣਗੀਆਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਆਪਣੀ ਧਰਮ ਤੇ ਮਜ਼ਬੂਤ ਰਹਿਣ ਗੀਆਂ ਔਰ ਮਹਾਨ ਰਹਿਣ ਗੀਆਂ ਜਿੱਥੇ ਤੰਗ ਆ ਕੇ ਇਕਬਾਲ ਨੇ ਆਖੇ ਜਿੱਥੇ ਤੰਗ ਆ ਕੇ ਕਬੀਰ ਨੇ ਕਿਹਾ ਔਰ ਜਿੱਥੇ ਤੰਗ ਆ ਕੇ ਗੁਰਨਾਣਕ ਦੇਵ ਜੀ ਮਹਾਰਾਜ ਨੇ ਇਤਰਾਜ਼ ਕੀਤਾ ਇਨਕਾਰ ਕੀਤਾ ਉਥੇ ਤੰਗ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਹਿਣਾ ਪਿਆ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ ਸ਼ਕਤਰੀ ਕੋਤੋਂ ਬਾਂਮਣ ਕੋ ਨਾ ਹੈ ਕਹਿ ਤਪ ਆਵਤ ਹੋ ਜੋ ਕਰੂੰ ਸਪਸ਼ਟ ਇੰਜ ਕਹਿ ਦਿੱਤਾ ਮੈਂ ਬਾਂਮਣ ਦਾ ਪੁੱਤਰ ਹੀ ਨਹੀਂ ਮੇਰਾ ਬ੍ਰਾਹਮਣੀ ਨਿਜ਼ਾਮ ਨਾਲ ਕੋਈ ਮਤਲਬ ਹੀ ਨਹੀਂ ਗੱਲ ਖਤਮ ਸਿਲਸਿਲਾ ਖਤਮ ਤੋ ਇਤਨੇ ਵੱਡੇ ਪਦਰ ਦੇ ਉਤੇ ਅਵਤਾਰੀ ਪੁਰਸ਼ਾਂ ਨੇ ਮਾਤਮਾ ਬੁੱਧ ਨੇ ਸਵਾਮੀ ਮਹਾਵੀਰ ਨੇ ਕਬੀਰ ਪੰਥੀਆਂ ਨੇ ਔਰ ਸਤਨਾਮੀਆਂ ਨੇ ਤੇ ਫਿਰ ਗੁਰੂ ਘਰ ਨੇ ਕੋਸ਼ਿਸ਼ ਕੀਤੀ ਤੇ ਮੈਂ ਅਰਜ਼ ਕਰਾਂ ਉਹ ਨਿਜ਼ਾਮ ਜਿਹੜੇ ਖੜੇ ਹੋਏ ਸਨ ਸੁਧਾਰ ਕਬੀਰ ਪੰਥੀ ਜੈਨੇ ਬੋਧੀ ਕਰੀਬਨ ਕਰੀਬਨ ਮਿਟਾ ਦਿੱਤੇ ਗਏ ਇਸ ਦੇਸ਼ ਦੇ ਵਿੱਚ ਇਤਿਹਾਸ ਤੁਸੀਂ ਪੜ ਕੇ ਵੇਖੋ ਮੈਂ ਜਦ ਇਸ ਢੰਗ ਨਾਲ ਦੇਖਣਾ ਇਹ ਮਿਟ ਕਿਉਂ ਗਏ ਮਹਾਤਮਾ ਬੁੱਧ ਜੈਸਾ ਤਪੀਸ਼ਵਰ 12 ਸਾਲ ਉਸਨੇ ਤਪ ਕੀਤਾ ਜ਼ਿੰਦਗੀ ਦੇ ਬੜੇ ਗਹਿਰੇ ਰਾਜ਼ ਉਸਨੇ ਲੱਭੇ ਉਹ ਦੇਸ਼ ਦੇ ਵਿੱਚ ਉਹਨਾਂ ਰਾਜਾਂ ਨੂੰ ਵੰਡਦਾ ਰਿਹਾ ਲੇਕਿਨ ਕਿਸ ਨੇ ਰੋਕ ਖੜੀ ਕਰ ਦਿੱਤੀ ਬ੍ਰਾਹਮਣਾਂ ਨੇ ਨਹੀਂ ਵੰਡਣ ਦੇਣਾ ਨਹੀਂ ਚਲਣ ਦੇਣਾ ਇੱਥੇ ਸੂਫੀ ਫਕੀਰਾਂ ਦੇ ਵੀ ਕਦਮ ਰੋਕੇ ਗਏ ਔਰ ਮੈਂ ਅਰਜ਼ ਕਰਾਂ ਜਿਹੜੇ ਜਿਹੜੇ ਬ੍ਰਾਹਮਣ ਤੋਂ ਸਤਾਏ ਹੋਏ ਸਨ ਉਹਨਾਂ ਸਾਰੇ ਭਗਤਾਂ ਨੂੰ ਗੁਰੂ ਅਰਜਨ ਤੇ ਗੁਰੂ ਨਾਨਕ ਦੇਵ ਜੀ ਨੇ ਅਪਣਾਇਆ ਜਿਹੜੇ ਸਤਾਏ ਹੋਏ ਸਨ ਨਾਮ ਦੇਵ ਸਤਾਇਆ ਹੋਇਆ ਸੀ ਸੂਦ ਸੂਦ ਕਰ ਮਾਰ ਉਠਾਇਓ ਕਹੋ ਕਰੂੰ ਬਾਪ ਬੀਠਲਾ ਸੂਦਰ ਸੂਦਰ ਕਰਕੇ ਮਾਰ ਕੇ ਮੈਨੂੰ ਬਾਹਰ ਕੱਢ ਛੜਿਆ ਮੈਂ ਦੋਵੇਂ ਮੰਦਰ ਦੇਖੇ ਨੇ ਆਂਡਾ ਤੇ ਬੀਠਲ ਮੰਦਰ ਬੀਠਲ ਮੰਦਰ ਹੈ ਪੰਡਰਪੁਰ ਦੇਚ ਤੇ ਜਿਹੜਾ ਮੰਦਰ ਫਿਰ ਚੁਕਿਆ ਉਹ ਹੈ ਆਂਡਾ ਦੇਚ ਆਂਡਾ ਹਜ਼ੂਰ ਸਾਹਿਬ ਤੋਂ 40 ਮੀਲ ਦੂਰੀ ਤੇ ਹੈ ਤੇ ਪੰਡਰਪੁਰ ਗਾਲਬਨ 300 ਮੀਲ ਪੈ ਜਾਂਦਾ ਹੈ ਇਨਾ ਦੋਵਾਂ ਥਾਂ ਤੇ ਮੈਂ ਗਿਆ ਫਿਰ ਇਹ ਆਇਆ ਮੰਦਿਰ ਵੀ ਦੇਖਿਆ ਆਉਂਡਾ ਦੇ ਚ ਮੂਰਤੀਆਂ ਦਾ ਮੂੰਹ ਇੱਕ ਪਾਸੇ ਤੇ ਮੰਦਿਰ ਦਾ ਦਰਵਾਜ਼ਾ ਦੂਜੇ ਪਾਸੇ ਅਜੀਬ ਹੀ ਹੈ ਹੁਣੇ ਜਦ ਪਿਛਲੇ ਦਿਨੀ ਕੋ 2 ਮਹੀਨੇ ਪਹਿਲੇ ਦਾਸ ਹਜ਼ੂਰ ਸਾਹਿਬ ਗਿਆ ਸੀ ਫਿਰ ਵੀ ਮੈਂ ਆਉਂਡਾ ਤੋਂ ਲੰਘਦਾ ਹੋਇਆ ਗਿਆ ਕਾਰ ਤੇ ਜਾ ਰਿਹਾ ਸੀ ਤੋ ਆਉਂਡਾ 1 ਮੀਲ ਥੱਲੇ ਜੋ ਹੈ ਹਾਈਵੇ ਤੋਂ ਥੱਲੇ ਇੱਕ ਪਾਸੇ ਕਸਬਾ ਹੈ ਮੈਂ ਕਿ ਚਲੋ ਵੇਖਦੇ ਹੋ ਜਾਂਦੇ ਬਾਰੀ ਉਸ ਦਾ ਮੰਦਿਰ ਬਣਾਇਆ ਜਿਵੇਂ ਧੱਕੇ ਮਾਰ ਕੇ ਮੰਦਿਰ ਚੋਂ ਬਾਹਰ ਕਢਿਆ ਸੀ ਨਾ ਤੇ ਹੁਣ ਵੀ ਉਸ ਦਾ ਛੋਟਾ ਜਿਹਾ ਮੰਦਿਰ ਨਾਮਦੇਵ ਦਾ ਬਾਹਰ ਹੀ ਬਣਾਇਆ ਹੈ ਇਹ ਨਾਮਦੇਵ ਦਾ ਥੜਾ ਜੀ ਇੱਥੇ ਬੈਠਾ ਸੀ ਤੇ ਪੰਡਰਪੁਰ ਤੇ ਮੈਂ ਨਿਰਾਲਾ ਸਿਲਸਿਲਾ ਦੇਖਿਆ ਅੰਦਰ ਵਿਠਲ ਦਾ ਮੰਦਿਰ ਵੇਖਿਆ ਤਰ੍ਹਾਂ ਤਰ੍ਹਾਂ ਦੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੇ ਜਦ ਮੈਂ ਬਾਹਰ ਨਿਕਲਣ ਲੱਗਾ ਨਾ ਦੂਜੇ ਦਰਵਾਜ਼ੇ ਜਰਾਏ ਤੇ ਦੂਜੇ ਦਰਵਾਜ਼ੇ ਦੇ ਚ ਪੌੜੀਆਂ ਦਿੱਤੇ ਥਾਲ ਦੇ ਚ ਇੱਕ ਮੂਰਤੀ ਸੀ ਤੇ ਪੁਜਾਰੀ ਆਵਾਜ਼ ਲਾਣਾ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ ਸੰਤ ਨਾਮਦੇਵ ਨੂੰ ਮੱਥਾ ਟੇਕਦੇ ਜਾਓ ਤੇ ਮੈਂ ਕਿਹਾ ਪੁਜਾਰੀ ਜੀ ਪਹਿਲੇ ਮੈਨੂੰ ਗੱਲ ਦੱਸੋ ਸਾਰਿਆਂ ਦੀਆਂ ਮੂਰਤੀਆਂ ਤੇ ਮੰਦਰ ਦੇ ਅੰਦਰ ਨੇ ਤੇ ਨਾਮਦੇਵ ਦੀ ਮੂਰਤੀ ਇੱਥੇ ਜੁੱਤੀਆਂ 'ਚ ਰੱਖੀ ਹੋਈ ਐ ਇੱਥੇ ਤੇ ਲੋਕੀ ਜੁੱਤੀਆਂ ਉਤਾਰ ਕੇ ਅੰਦਰ ਜਾਂਦੇ ਨੇ ਬਾਹਰ ਨਿਕਲਦੇ ਤੇ ਪੌੜੀਆਂ ਦੇ 'ਚ ਆਖਣ ਲੱਗੇ ਇਹ শূਦਰ ਹੈ ਨਾ ਇਨਕੀ ਮੂਰਤੀ ਅੰਦਰ ਸਥਾਪਨ ਨਹੀਂ ਹੋ ਸਕਦੀ শূਦਰ ਹੰਤ ਨੇ ਮਥਾਵਿਤੇ ਕੋ ਪੈਸੇ ਵੀ ਚੜਾਓ ਪਰ ਹੈਨ ਸੂਦਰ ਅੰਦਰ ਨਹੀਂ ਵੜਨ ਦੇਣਾ ਉੱਥੇ ਬੋਲ ਮੈਂ ਆਪਣੇ ਪੈਰੀ ਚ ਨੋਟ ਕੀਤੇ ਮੈਂ ਇੱਕ ਨਾਮ ਦਿਓ ਤੈਨੂੰ ਉਦੋਂ ਧੱਕੇ ਮਾਰ ਕੇ ਮੰਦਰ ਚੋਂ ਬਾਹਰ ਕਢਿਆ ਸੀ ਅੱਜ ਤੇਰੀ ਮੂਰਤੀ ਨੂੰ ਧੱਕੇ ਮਾਰ ਕੇ ਬਾਹਰ ਕਢਿਆ ਹੈ ਇਹ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਵੜਨ ਨੂੰ ਤਿਆਰ ਨਹੀਂ ਤੇ ਤੇਰੀ ਮੂਰਤੀ ਨੂੰ ਵੀ ਅੰਦਰ ਦੇਣ ਨੂੰ ਜੋ ਹੈ ਤਾਂ ਦੇਣ ਨੂੰ ਤਿਆਰ ਨਹੀਂ ਅੱਜ ਤੱਕ ਇਹ ਨਿਜ਼ਾਮ ਮੌਜੂਦ ਹੈ ਮੂਰਤੀ ਉਸ ਦੀ ਅੰਦਰ ਨਹੀਂ ਸਥਾਪਨ ਕਰਨੀ ਬਾਹਰ ਬੈਠੇ ਪੌੜੀਆਂ ਤੇ ਬੈਠੇ ਤੇ ਖਿਮਾ ਕਰਨੇ नामदेव जैसे ब्रह्मज्ञानी नाल इतनी ईर्ष्या कबीर जैसे संत नाल इतना द्रोह महात्मा बुद्ध जैसे महान पैगंबरई पुरुष नाल इतनी दुश्मनी दुखिमा करने जब पैगंबरा ते बैरामबर महान गुरुनानक देव जी महाराज लंबा और वड्डा आदर्श लेके आए तो उतनी वड्डी दुश्मनी सामने आनी सी कुदरती गल है क्योंकि गुरुनानक ते बनाए हुए सिद्धांत देच ब्राह्मणी मत वास्ते कोई ठा नहीं ਜਗਾ ਨਹੀਂ ਹੈ। ਔਰ 9 ਸਾਲ ਤੋ ਗੁਰੂ ਨਾਨਕ ਨੇ ਇਹ ਬਗਾਵਤ ਸ਼ੁਰੂ ਕੀਤੀ ਮੈਂ ਨਹੀਂ ਪੈਨਣਾ ਜਨੇਓ ਗੱਲ ਖਤਮ। ਮੈਂ ਪਰੰਪਰਾਵਾਦੀ ਨਹੀਂ ਹਾਂ। ਔਰ ਮੈਂ ਵੇਦ ਵੀ ਨਹੀਂ ਪੜ੍ਹਨਾ। ਦਯਾਨੰਦ ਨੇ ਕਹਿ ਦਿੱਤਾ ਗੁਰੂ ਨਾਨਕ ਕੋਈ ਵੇਦ ਪਾਠੀ ਥੋੜੀ ਸੀ। ਗੁਰੂ ਨਾਨਕ ਕੋਈ ਸੰਸਕ੍ਰਿਤ ਥੋੜੀ ਆਦੀ ਥੀ ਉਹਨਾਂ ਨੇ। ਨਿਰਭੈ ਦੀ ਜਗਾ ਪਰ ਨਿਰਭਉ ਲਿਖਾਇਆ। ਪਰ ਉਹਨੂੰ ਕੌਣ ਦੱਸੇ ਗੁਰੂ ਨਾਨਕ ਸੰਸਕ੍ਰਿਤ ਪ੍ਰਾਣ ਆਇਆ ਇਸ ਦੇ ਵਿੱਚ ਟੀਚਰ ਸੀ ਕੋਈ। ਸੰਸਕ੍ਰਿਤ ਪੜਾਣ ਆਇਆ ਨਹੀਂ ਗੁਰੂ ਨਾਨਕ ਸੱਚ ਪੜਾਣ ਆਇਆ ਸੀ ਸੱਚ ਕੀ ਹੈ ਆਹਾ ਇਹ ਭਾਸ਼ਾ ਤੇ ਅਲੱਗ-ਅਲੱਗ ਭਾਂਡੇ ਨੇ ਚਾਹੇ ਉਹ ਅਰਬੀ ਹੈ ਫਾਰਸੀ ਹੈ ਸੰਸਕ੍ਰਿਤ ਹੈ ਪੰਜਾਬੀ ਹੈ ਸਿੰਧੀ ਹੈ ਬੰਗਲਾ ਹੈ ਮਰਾਠੀ ਹੈ ਇਹ ਤੇ ਭਾਂਡੇ ਨੇ ਦੇਖਣਾ ਤੇ ਇਹ ਭਾਂਡੇ ਵਿੱਚ ਭੋਜਨ ਕੀ ਹੈ ਇਹ ਤੇ ਭਾਂਡੇ ਨੇ ਭੋਜਨ ਛਕਣ ਲਈ ਭਾਂਡੇ ਚਾਹੀਦੇ ਨੇ ਅਰਬੀ ਇੱਕ ਭਾਂਡਾ ਹੈ ਸੰਸਕ੍ਰਿਤ ਇੱਕ ਭਾਂਡਾ ਹੈ ਇੰਗਲਿਸ਼ ਇੱਕ ਭਾਂਡਾ ਹੈ ਪੰਜਾਬੀ ਇੱਕ ਭਾਂਡਾ ਹੈ ਔਰ ਇਸੇ ਤਰੀਕੇ ਨਾਲੇ ਬਰਤਨ ਹੈ ਬੰਗਾਲੀ ਸਿੰਧੀ ਮਰਾਠੀ ਸਵਾਲ ਤੇ ਹੈ ਭਾਂਡੇ ਚ ਹੈ ਕਿ ਭਾਂਡਾ ਸੋਨੇ ਦਾ ਹੋਵੇ ਤੇ ਭਾਂਡੇ ਦੇ ਚ ਮਿੱਟੀ ਹੋਵੇ ਤੇ ਭੁੱਖ ਮਿਟੇਗੀ ਮਿੱਟੀ ਖਾ ਕੇ ਤੇ ਜੇ ਭਾਂਡਾ ਅਗਰ ਮਿੱਟੀ ਦਾ ਹੋਵੇ ਤੇ ਉਹਦੇ 36 ਪ੍ਰਕਾਰ ਦਾ ਭੋਜਨ ਪਰੋਸਿਆ ਹੋਇਆ ਹੋਵੇ ਕਿ ਮਾ ਕਰਨੇ ਛੱਕ ਕੇ ਤ੍ਰਿਪਤੀ ਮਿਲੇਗੀ ਔਲਵਰ ਤੇ ਮਹਿਮੰਦੈ ਨੇ ਕਿ ਕੋਈ ਭਾਂਡਾ ਮਿੱਟੀ ਰਹਿ ਸਾਰੇ ਭਾਂਡੇ ਸੋਨੇ ਦੇ ਨੇ ਚਾਹ ਬਸੰਸਕ੍ਰਿਤ ਤੇ ਚਾਹ ਭਾਰਤੀ ਹੈ ਚਾਹ ਅਰਬੀ ਹੈ ਤੇ ਚਾਹ ਪੰਜਾਬੀ ਹੈ ਚਾਹ ਉਰਦੂ ਹੈ ਤੇ ਚਾਹ ਬੰਗਲਾ ਹੈ ਚਾਹ ਮਰਾਠੀ ਹੈ ਇਹ ਸਭ ਭਾਂਡੇ ਸੋਨੇ ਦੇ ਨੇ ਪਰ ਭਾਂਡੇ ਦੀ ਮਹਾਨਤਾ ਸੋਨੇ ਕਰਕੇ ਨਹੀਂ ਭਾਂਡੇ ਦੀ ਮਹਾਨਤਾ ਹੋਵੇਗੀ ਭਾਂਡੇ ਚ ਹੈ ਕਿ ਅਗਰ ਭਾਂਡਿਆਂ ਦੇ ਚ ਪਖੰਡ ਹੈ ਭਾਂਡਿਆਂ ਚ ਝੂਠ ਪਿਆ ਭਾਂਡਿਆਂ 'ਚ ਵਿਤਕਰੇ ਪਏ ਨੇ ਭਾਂਡਿਆਂ 'ਚ ਦੁਸ਼ਮਣੀ ਪਈ ਏ ਇਹਨਾਂ ਭਾਂਡਿਆਂ ਨੂੰ ਕੀ ਕਰੀਏ ਛੱਕ ਕੇ ਤ੍ਰਿਪਤੀ ਮਿਲੇਗੀ ਵੈਰ ਵਿਰੋਧ ਭਿਓਵੇ ਵਰਨਵੰਡ ਪਈ ਹੋਵੇ ਔਰ ਤਰ੍ਹਾਂ ਤਰ੍ਹਾਂ ਦੇ ਤਕਸੀਮ ਕਰਨ ਦੇ ਤੌਰ ਤਰੀਕੇ ਇਹਨਾਂ ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਕਿਆਨੀ ਸੰਤ ਸਿੰਘ ਮਸਕੀਨ ਰਾ ਨੇ ਕਿੱਡੇ ਵਧੀਆ ਅੰਦਾਜ਼ ਦੇ ਨਾਲ ਡਿਟੇਲ ਦੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਆਪਣੇ ਹੀ ਆਪਣੇਆਂ ਦੀ ਜਣਾ ਵੜਦੇ ਆ ਕਿਸ ਤਰ੍ਹਾਂ ਦੇਖ ਲਓ ਕਿ ਆਪਣੇ ਹੀ ਆਪਣੇਆਂ ਦੇ ਹੱਕ ਖਾਂਦੇ ਆ ਹੁਣ ਤੁਸੀਂ ਆਪ ਹੀ ਦੇਖ ਲਓ ਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ ਕਿ ਕਿਸ ਤਰ੍ਹਾਂ ਪੰਜਾਬੀਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਉਹਨਾਂ ਨੂੰ ਉਹਨਾਂ ਦੇ ਰਾਈਟ ਨਹੀਂ ਦਿੱਤੇ ਜਾ ਰਹੇ ਜਿਹੜੇ ਸਿਆਸਤਦਾਨ ਹੈ ਹੁਕਮਰਾਨ ਹੈ ਜਿਹੜੇ ਕਿ ਇਸ ਟਾਈਮ ਹਕੂਮਤ ਦੇ ਵਿੱਚ ਹੈ ਪਾਵਰ ਦੇ ਵਿੱਚ ਹੈ ਜਿਸ ਤਰ੍ਹਾਂ ਕਿ ਤੁਸੀਂ ਦੇਖ ਲਓ ਕਿ ਸੀਐਮ ਭਗਵੰਤ ਮਾਨ ਸਾਹਿਬ ਉਹ ਕਿਸ ਤਰ੍ਹਾਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਹੀ ਧੱਕਾ ਕਰਨਦੇ ਹੈ ਹੁਣ ਸੀਐਮ ਭਗਵੰਤ ਮਾਨ ਜਿਹੜਾ ਉਹਨੂੰ ਇਨਾ ਡਰ ਪਿਆਵੈ ਅਮਰਤਪਾਲ ਤੋਂ ਕਿ ਅਗਰ ਅਮਰਤਪਾਲ ਬਾਹਰ ਆ ਗਿਆ ਤੇ ਫਿਰ ਜਿਹੜੀ ਮੇਰੀ ਸੀਟ ਹੈ ਇਹ ਖੋਈ ਜਾਏਗੀ ਜਿਹੜੀਆਂ ਨੈਕਸਸ ਚੋਣਾਂ ਹੋਣੀਆਂ 2027 ਦੀਆਂ ਉਹਦੇ ਵਿੱਚ ਅਮਰਤਪਾਲ ਨੇ ਸਿਲੈਕਟ ਹੋ ਜਾਣਾ ਜਿੱਤਿਆਣਾ ਤੇ ਮੇਰ ਕੋ ਮੇਰੀ ਸੀਟ ਖੋਈ ਜਾਣੀ ਹੈ ਇਸ ਡਰ ਤੋਂ ਇਸ ਖੋਪ ਤੋਂ ਹੀ ਜਿਹੜਾ ਸੀਐਮ ਭਗਵੰਤ ਮਾਨ ਹੈ ਉਹ ਅਮਰਤਪਾਲ ਨੂੰ ਬਾਹਰ ਨਹੀਂ ਆਉਣ ਦੇਂਦਿਆ ਕੋਈ ਨਾ ਕੋਈ ਨਵੀਂ ਧਾਰਾ ਲਾ ਕੇ ਉਹਨਾਂ ਦੀ ਸਜ਼ਾਬ ਵਧਾਉਂਦੇ ਰਹਿੰਦੇ ਹੁਣ ਤੁਸੀਂ ਦੇਖ ਲਓ ਕਿ ਪਹਿਲਾਂ ਐਨਐਸਏ ਉਹਨਾਂ ਉੱਤੇ ਲਾਈ 1 ਸਾਲ ਦੀ ਜਦੋਂ ਉਹ ਪੂਰੀ ਹੋ ਗਈ ਤੇ ਫਿਰ 2 ਸਾਲ ਕਰ ਦਿੱਤੀ ਤੇ ਹੁਣ ਪਤਾ ਚੱਲਦਾ ਪਿਆ ਹੈ ਕਿ ਐਨਐਸਏ 1 ਸਾਲ ਹੋਰ ਵਧਾਉਂਦੇ ਪਏ 3 ਸਾਲਾਂ ਦੀ ਕਰਨ ਦੇ ਕੀ ਹੈ ਸਿਰਫ ਇਹ ਡਰਾ ਕਿ ਬਾਹਰ ਅਗਰ ਆ ਗਿਆ ਤੇ ਇਹ ਆਣ ਕੇ ਮੇਰੀ ਕੁਰਸੀ ਖੋਲੇਗਾ ਆਵਾਮ ਦੇ ਵਿੱਚ ਬਹੁਤ ਮਕਬੂਲ ਹੈ ਆਵਾਂ ਮਨ ਨੂੰ ਬਹੁਤ ਪਿਆਰ ਕਰਦੀ ਚਾਹੁੰਦੀ ਹੈ ਤੇ ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਆਮ ਹੋਇਆ ਪਿਆ ਚਿੱਟਾ ਨਸ਼ਾ ਤੇ ਸੀਐਮ ਭਗਵੰਤ ਮਾਨ ਜਿਹੜਾ ਕਿ ਆਪਣੇ ਸਿੱਖ ਵੀਰਾਂ ਦਾ ਆਪਣੇ ਹੀ ਚੁਣਿਆ ਆ ਤੇ ਸਿੱਖ ਬਰਾਦਰੀ ਨਾਲ ਹੀ ਤੱल्लਕ ਹੈ ਉਹ ਦੇਖ ਲਓ ਕਿ ਪੰਜਾਬ ਦੀਆਂ ਜਿਹੜੇ ਨੌਜਵਾਨ نسل ਆ ਉਹਨੂੰ ਤਬਾਹ ਕਰਨਦੇ ਆ ਇਸ ਚਿੱਟੇ ਨੂੰ ਨਹੀਂ ਮਕਾ ਸਕਦਾ ਕਿ ਆਪਣੇ ਹੀ ਆਪਣਿਆਂ ਦੀਆਂ ਜੜ੍ਹਾਂ ਵੜਦੇ ਸੀਐਮ ਭਗਵੰਤ ਮਾਨ ਅਗਰ ਆਪਣੇ ਸਿੱਖ ਵੀਰਾਂ ਦਾ ਬਾਰੇ ਸੋਚੇ ਤੇ ਉਹ ਇੰਜ ਦੇ ਨਸ਼ੇ ਨੁਸ਼ੇ ਤੇ ਜਿਹੜੇ ਕੰਮ ਆ ਉਹ ਖਤਮ ਨਾ ਕਰਵਾ ਦੇ ਉਹ ਜਿਹੜੇ ਆਪਣੇ ਕਿਸਾਨ ਵੀਰ ਆਪਣੇ ਹੱਕ ਵਾਸਤੇ ਲੜਨਦੇ ਆ ਉਹਨਾਂ ਦੀ ਉਹਨਾਂ ਦੇ ਜਿਹੜੇ ਮੰਗਾਂ ਆ ਉਹਨੀਆਂ ਪੂਰੀਆਂ ਕਰਵਾ ਦੇ ਪਰ ਨਹੀਂ ਉਹ ਆਪਣੇ ਜਿਹੜੇ ਲੋਗ ਹੈ ਉਹਨਾਂ ਦੀਆਂ ਗੱਲਾਂ ਉਹਨਾਂ ਦੇ ਹਕੂਕ ਸੁਣਨ ਦੀ ਬਜਾਏ ਪਰਾਇਆ ਜਿਹੜੇ ਆ ਉਹਨਾਂ ਦੇ ਨਾਲ ਹੋ ਕੇ ਆਪਣੀ ਪਾਵਰ ਦੇ ਚੱਕਰਾਂ 'ਚ ਪਿਆ ਤੇ ਇਸੇ ਕਰਕੇ ਲੋਕ ਹੁਣ ਅਮਰਤਪਾਲ ਆਲ ਦੇਖਣਦੇ ਆ ਕਿ ਉਹ ਸਾਡੀਆਂ ਜਿਹੜੀਆਂ ਮੰਗਾਂ ਨੂੰ ਪੂਰੀਆਂ ਕਰੇਗਾ ਪਰ ਇਸ ਚੀਜ਼ ਤੋਂ ਲੈ ਕੇ ਹਕੂਮਤ ਵੀ ਬੜੀ ਡਰੀ ਹੈ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਂਦੀ ਉਹਨਾਂ ਉੱਤੇ ਐਨਐਸਏ ਵਧਾਈ ਜਾਂਦੀ ਹੈ ਤੇ ਜਿਸ ਤਰ੍ਹਾਂ ਗਿਆਨੀ ਸੰਤ ਸਿੰਘ ਮਸਕੀਨ ਹਣੀ ਦੱਸਦੇ ਆ ਕਿ ਸਿੱਖ ਜਿਹੜੇ ਆ ਉਹਨਾਂ ਨੇ ਹਮੇਸ਼ਾ ਹੀ ਦੂਸਰਿਆਂ ਵਾਸਤੇ ਕੁਰਬਾਨੀਆਂ ਦਿੱਤੀਆਂ ਤੇ ਅੱਜ ਉਹਨਾਂ ਦੇ ਆਪਣੇ ਦੇਖ ਲਓ ਉਹਨਾਂ ਨੂੰ ਆਪਣੇਆਂ ਨੂੰ ਵੱਡੀ ਜਾਣਦੇ ਆ ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਆ ਪੰਜਾਬ ਦੀ ਨੌਜਵਾਨ نسل ਆ ਕਿਸ ਤਰ੍ਹਾਂ ਚਿੱਟੇ ਨਾ ਤਬਾਹ ਹੋ ਰਹੀ ਹੈ ਕਿਸ ਤਰ੍ਹਾਂ ਕਿਸਾਨਾਂ ਦੇ ਹੱਕ ਖਾਦੇ ਜਾ ਰਹੇ ਆ ਕਿਸ ਤਰ੍ਹਾਂ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ ਤੇ ਬਾਹਰ ਦੇ ਸਟੇਟ ਦੇ ਲੋਕ ਆਣ ਕੇ ਨੌਕਰੀਆਂ ਲੈ ਲੈਂਦੇ ਕੀ ਆ ਕਿ ਪੰਜਾਬੀਆਂ ਨਾਲ ਤਕਾ ਹੋ ਰਿਹਾ ਤੇ ਗਿਆਨੀ ਸੰਤ ਸਿੰਘ ਮਸਕੀਨ ਆਨੇ ਬਹੁਤ ਵਧੀਆ ਅੰਦਾਜ਼ ਦੇ ਨਾਲ ਡਿਟੇਲ ਨਾਲ ਪੰਜਾਬ ਦੇ ਬਾਰੇ ਗੱਲ ਕੀਤੀ ਸਿੱਖਾਂ ਦੇ ਬਾਰੇ ਗੱਲ ਕੀਤੀ ਸੁਣ ਕੇ ਮੈਨੂੰ ਦੇਖੋ ਕਥਾ ਸੁਣੀ ਵਿੱਚ ਸਹੀ ਇੱਕ ਕਥਾ ਦੇ ਵਿੱਚ ਅੰਦਾਜ਼ਾ ਹੋਇਆ ਕਿ ਦੇਖੋ ਕਿਸ ਤਰ੍ਹਾਂ ਸਿੱਖਾਂ ਨੇ ਦੂਸਰਿਆਂ ਲਈ ਕੁਰਬਾਨੀਆਂ ਦਿੱਤੀਆਂ ਦੂਸਰਿਆਂ ਦੀ ਆਜ਼ਾਦੀ ਦੇ ਖਾਤਰ ਆਪਣੀਆਂ ਜਾਨਾਂ ਦੇ ਨਜ਼ਰਾਨੇ ਨਜ਼ਰਾਨੇ ਪੇਸ਼ ਕਰ ਦਿੱਤੇ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਤੁਹਾਡਾ ਕੀ ਖਿਆਲ ਹੈ ਇਸ ਕਥਾ ਦੇ ਬਾਰੇ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ لازਮੀ ਕਰਿਓ ਆਪਣਾ ਰਿਕਵਟੇਰਸਾ ਖਿਆਲ ਰੱਬ ਰਾਖਾ